ਅੱਜ ਸਹੀ ਮਹੀਨੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਨੇ ਸੋਸੋੜੀਏ ਨੂੰ ਚਾਰ ਮਹਿਕਮੇ ਦੇਤੇ ਸੋਸੋੜੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ ਉਹਨਾਂ ਦਾ ਜੈਨ ਇੱਕ ਮਿਨਿਸਟਰ ਸੀ ਉਹ ਵੀ ਦਿੱਲੀੋਂ ਆ ਗਿਆ ਉਹਨੂੰ ਵੀ ਕੋਠੀ ਦਿੱਤੀਆਂ ਜਿਨ੍ਹਾਂ ਨੇ ਦਿੱਲੀ ਦੇ ਮਿਨਿਸਟਰ ਹਾਰ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫ਼ਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਉਦਘਾਟਨ ਸੋਸੋੜੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ ਵਿੱਚ ਇਹ ਤਾਂ ਮੜੀ ਹਲਕੀ ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੌਂ ਚੁੱਕਦਾ ਹੈ ਉਹ ਸੌਂ ਚੁੱਕਦਾ ਹੁੰਦਾ ਹੈ ਕਿ ਮੈਂ ਕਿਉਂਕਿ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੌਂ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਕਿ ਆ ਤਾਂ ਆਪਣੀ ਸੌਂ ਦੀ ਸਭ ਤੋਂ ਵੱਡੀ ਵਾਇਲੇਸ਼ਨ ਆ ਹੀ ਕਰ ਰਹੇ ਸਭ ਤੋਂ ਵੱਡਾ ਵਾਇਲੇਸ਼ਨ ਆ ਕਰ ਰਹੇ ਸੋ ਮੈਂ ਇੰਨਾ ਕਹਿਣਾ ਚਾਹਣਾ ਹੈ ਕਿ ਭਾਜੀਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਿਓ ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀ ਦਲ ਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇਥੇ ਅਮਨ ਸ਼ਾਂਤੀ ਭੰਗੜੀ ਹੋਣ ਦੇਵਾਂਗੇ ਤੇ ਭਾਈਚਾਰਕ ਸਾਂਝ ਜਿਹੜੀ ਹੈ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਮੈਂ ਕਹਿੰਦਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰਕ ਸਾਂਝ ਉਹ ਕਿਸ ਜਿੰਨੀ ਮਰਜ਼ੀ ਚੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆਹ ਸਾਰੇ ਪੰਜਾਬੀਆਂ ਦਾ ਆ ਫੈਸਲਾ ਵੀ ਤੇ ਅਸੀਂ ਵੀ ਦੇਖੋ ਉਹ ਜੇ ਹਾਲਾਤ ਜਿਹੜਾ ਇੱਥੇ ਕਰਬੜ ਸੀ ਉਦੋਂ ਵੀ ਇੱਥੇ ਭਰਾਵਾਂ ਨੂੰ ਲੋਕ ਰੈਂਦੇ ਸੀ ਤੇ ਆ ਜਿਹੜੀ ਸਭ ਤੋਂ ਵੱਡੀ ਸਟਰੈਂਥ ਸੀ ਪੰਜਾਬ ਦੀ ਉਹ ਹੈ ਭਾਈਚਾਰਕ ਸਾਂਝ ਆ ਜਿਹੜਾ ਅਟੈਕ ਹੈ ਅਟੈਕ ਔਨ ਪੰਜਾਬ ਦੀ ਸਟੇਬਿਲਟੀ ਤੇ ਪੰਜਾਬ ਦੀ ਭਾਈਚਾਰਕ ਸਾਂਝ ਦੇ ਕ ਤੇ ਸਭ ਤੋਂ ਵੱਡੀ ਗੱਲ ਹੈ ਕਿ ਆ ਇੱਕ ਇਨਸਿਡੈਂਟ ਨਹੀਂ ਲਗਾਤਾਰ ਹੋ ਰਿਹਾ ਐਨਾ ਸਾਰੇ ਇਨਸਿਡੈਂਟ ਲਗਾਤਾਰ ਹੋ ਰਿਹਾ ਤੇ ਸਰਕਾਰ ਕੁਝ ਹੈ ਹੀ ਨਹੀਂ ਕੁਝ ਕਰ ਨਹੀਂ ਰਹੀ ਇਹ ਤੋਂ ਜ਼ਿਆਦਾ ਮਾੜੀ ਸਰਕਾਰ ਹੋ ਨਹੀਂ ਸਕਦੀ ਅੱਜ ਗੈਂਗਸਟਰ ਹਰ ਦੂਜੇ ਬੰਦੇ ਨੂੰ ਪੁੱਛ ਲੋ ਤੁਸੀਂ ਆਪਣੇ ਸ਼ਹਿਰ 'ਚ ਹੀ ਪੁੱਛ ਲੋ ਸਾਰੇ ਸਾਰਿਆਂ ਤੋਂ ਫਰੋਤੀ ਲੈ ਗਏ ਰਹਦੇ ਗੈਂਗਸਟਰ ਨਾਲੇ ਹੁਣ ਆ ਗ੍ਰੇਨੇਡ ਅਟੈਕ ਕਰਨ ਲੱਗੇ ਡਰਾਉਣ ਲੱਗੇ ਮਾਰਨ ਲੱਗੇ ਇੱਥੇ ਲਾਅ ਨਾਅਰ ਤਾਂ ਹੈ ਨਹੀਂ ਚੋਰੀਆਂ ਡਕੈਤੀਆਂ 24 ਘੰਟੇ ਕੰਮ ਚੱਲ ਜਾਂਦਾ ਕਿਉਂਕਿ ਮੁੱਖ ਮੰਤਰੀ ਤਾਂ ਹੈ ਨਹੀਂ ਮੁੱਖ ਮੰਤਰੀ ਇੱਥੇ ਅੱਜ ਸਹੀ ਮੈਨੇ ਤੇ ਪੰਜਾਬ ਨੂੰ ਟੇਕਓਵਰ ਕਰ ਲਿਆ ਕੇਜਰੀਵਾਲ ਸਸੋੜੀਏ ਨੂੰ ਚਾਰ ਮਹਿਕਮੇ ਦੇਤੇ ਸਸੋੜੀਏ ਨੂੰ ਕੋਠੀ ਦਿੱਤੀ ਚੰਡੀਗੜ੍ਹ ਉਹਨਾਂ ਦਾ ਜੈਨ ਇੱਕ ਮਨਿਸਟਰ ਸੀ ਉਹ ਵੀ ਦਿੱਲੀੋਂ ਆ ਗਿਆ ਉਹਨੂੰ ਵੀ ਕੋਠੀ ਦਿੱਤੀਆਂ ਜਿਨ੍ਹਾਂ ਨੇ ਦਿੱਲੀ ਦੇ ਮਨਿਸਟਰ ਖਾਲ ਕੇ ਉਹ ਸਾਰੇ ਇੱਥੇ ਆ ਗਏ ਉਹਨਾਂ ਨੂੰ ਮਹਿਕਮੇ ਦੇਤੇ ਉਹਨਾਂ ਨੂੰ ਦਫ਼ਤਰ ਤੁਸੀਂ ਦੇਖ ਲਓ ਅੱਜ ਸਕੂਲ ਦਾ ਉਦਘਾਟਨ ਸਸੋੜੀਏ ਦੇ ਨਾਂ ਤੇ ਪਲੇਟਾਂ ਲੱਗੀਆਂ ਪਈਆਂ ਪੰਜਾਬ 'ਚ ਇਹ ਤਾਂ ਮਾੜੀ ਹਾਲਤ ਹੈ ਜੇ ਪੰਜਾਬ ਦੇ ਲੋਕਾਂ ਨੇ ਪੰਜਾਬੀਆਂ ਨੂੰ ਚੁਣਿਆ ਸੀ ਸਰਕਾਰ ਬਣਾਉਣ ਵਾਸਤੇ ਇੱਥੇ ਜਿਨ੍ਹਾਂ ਨੂੰ ਸਰਕਾਰ ਬਣਾਉਣ ਵਾਸਤੇ ਦਿੱਤੇ ਉਹ ਤਾਂ ਉਹਨਾਂ ਨੂੰ ਗਾਇਬ ਕਰ ਦਿੱਤਾ ਨਾਲੇ ਜਿਹੜੀ ਵੱਡੀ ਗੱਲ ਹੈ ਜਦੋਂ ਕੋਈ ਮੰਤਰੀ ਤੇ ਮੁੱਖ ਮੰਤਰੀ ਸੌਂ ਚੁੱਕਦਾ ਹੈ ਉਹ ਸੌਂ ਚੁੱਕਦਾ ਹੁੰਦਾ ਹੈ ਕਿ ਮੈਂ ਕਿਉਂਕਿ ਸਾਰੀਆਂ ਫਾਈਲਾਂ ਸਟੇਟ ਦੀਆਂ ਉਹਦੇ ਕੋਲ ਆਉਂਦੀਆਂ ਸੌਂ ਚੁੱਕੀ ਜਾਂਦੀ ਹੈ ਕਿ ਜੋ ਸਰਕਾਰ ਦੀ ਗੱਲਾਂ ਕਿਸੇ ਹੋਰ ਨੂੰ ਨਹੀਂ ਅਸੀਂ ਦੱਸਾਂਗੇ ਤੇ ਆ ਤਾਂ ਆਪਣੀ ਸੌਂ ਦੀ ਸਭ ਤੋਂ ਵੱਡੀ ਵਾਇਲੇਸ਼ਨਾਈ ਕਰਿਆ ਸਭ ਤੋਂ ਵੱਡਾ ਵਾਇਲੇਸ਼ਨਾ ਕਰ ਰਹੇ ਸੋ ਮੈਂ ਇੰਨਾ ਕਹਿਣਾ ਚਾਹਣਾ ਹੈ ਕਿ ਬੀਜਪੀ ਨੂੰ ਮੈਂ ਕਹਿਣਾ ਚਾਹਣਾ ਤੇ ਪੁਲਿਸ ਨੂੰ ਇੰਨਾ ਥੱਲੇ ਨਾ ਲੱਗੋ ਕਿ ਤੁਸੀਂ ਕੰਮ ਹੀ ਛੱਡ ਜਿਓ ਤੇ ਮੈਂ ਸ਼ੋਰ ਕਰਨਾ ਚਾਹਣਾ ਪੰਜਾਬੀਆਂ ਨੂੰ ਕਿ ਪੰਜਾਬ ਵਿੱਚ ਕਿਉਂਕਿ ਕਾਲੀ ਦਲ ਖੇਤਰੀ ਪਾਰਟੀ ਹੈ ਸਾਡੇ ਵਾਸਤੇ ਪੰਜਾਬ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਕਿਸੇ ਹਾਲਤ ਵਿੱਚ ਵੀ ਇੱਥੇ ਅਮਨ ਸ਼ਾਂਤੀ ਭੰਗੜੀ ਹੋਣ ਦੇਵਾਂਗੇ ਤੇ ਭਾਈਚਾਰਕ ਸੰਜ ਜਿਹੜੀ ਹੈ ਜਿਹੜਾ ਆਪਣਾ ਸਭ ਤੋਂ ਵੱਡਾ ਇੱਕ ਆ ਮੈਨੂੰ ਲੱਗਦਾ ਪੰਜਾਬ ਦਾ ਸਭ ਤੋਂ ਵੱਡੀ ਜਿਹੜੀ ਅਚੀਵਮੈਂਟ ਹੈ ਉਹ ਭਾਈਚਾਰੇ ਦੇ ਸਾਥੇ ਉਹ ਕਿਸ ਜਿੰਨੀ ਮਰਜ਼ੀ ਜ਼ੋਰ ਲਾ ਲੈਣ ਪਰ ਆਹ ਰਿਸ਼ਤਾ ਨਹੀਂ ਟੁੱਟਣ ਦੇਣਾ ਆ ਸਾਰਿਆਂ ਪੰਜਾਬੀਆਂ ਦਾ ਆ ਫੈਸਲਾ ਵੀ ਤੇ ਅਸੀਂ ਕਾਲੀਆ ਸਾਹਿਬ ਕੋਲ ਆਏ ਪੂਰੀ ਇਹਨਾਂ ਨਾਲ ਸਾਡਾ ਪੁਰਾਣਾ ਸਾਂਝ ਰਹੀ ਹੈ ਜੀ ਤੇ ਸਾਡੇ ਰਿਸ਼ਤੇ ਖੰਵੀ ਹੈ ਤੇ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਨੂੰ ਮੈਨੂੰ ਤਾਂ ਸਿਰ ਹੀ ਪਤਾ ਲੱਗੇ ਮੈਂ ਕਿ ਮੈਂ ਜਿਉਂ ਜਾ ਕੇ ਆਉਣਾ ਕਿ ਜੇ ਇਹ ਜੇ ਹਮਲੇ ਹੁਣ ਹੋਣ ਲੱਗੇ ਤਾਂ ਫਿਊਚਰ ਕੀ ਹੋਊਗਾ ਸਿਰੇ ਸਵਾਲ ਹੈ ਕਮਨ ਰੋੜਾ ਜਿਹੜੇ ਕੱਪਨਾ ਫੇਸਬੁਕ ਤੇ ਜਿਹੜਾ ਪੋਸਟ ਕਰਦੇ ਨੇ ਕਿ ਬੁਕਲਾਹਟ ਹੈ ਜਿਹੜੀ ਅਸੀਂ ਨਸ਼ੇ ਦੇ ਉੱਤੇ ਕਾਰਵਾਈ ਕਰਦੇ ਪਿਆ ਉਸ ਤੋਂ ਬਾਅਦ ਇਹ ਤਸਕਰ ਜਿਹੜੀ ਥਾਮੀ ਹੋ ਰਹੀ ਤੇ ਦੂਸਰੇ ਪਾਸੇ ਜਦੋਂ ਕਾਨਫਰੰਸ ਹੁੰਦੀ ਉਹਦੋਂ ਆਈਐਸਆਈ ਦਾ ਜਿਹੜਾ ਕਿ ਸਾਹਮਣੇ ਦੇ ਪਿੱਛੇ ਹੱਥ ਦਾ ਉਹ ਬੁਕਲਾਹਟ ਕਿਸ ਕਾ ਲਈ ਹੈ ਜਿਹੜੇ ਬੁਕਲਾਹਟ ਉਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ ਆ ਇੱਕ ਬਹਾਨਾ ਆਪਣੀਆਂ ਕਮਜ਼ੋਰੀਆਂ ਨੂੰ ਲਪੋਰੇ ਹੈ ਅੱਜ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਹੈ ਸਾਰਿਆਂ ਨੇ ਮਹੀਨਾ ਬਣ ਲਿਆ ਨਸ਼ੇ ਵੇਚਣਾ ਨਸ਼ੇ ਕਿਉਂ ਵੱਧ ਗਏ ਕਿਉਂਕਿ ਇਹਨਾਂ ਦੇ ਐਮਐਲਏ ਮਹੀਨਾ ਬਣ ਰਿਹਾ ਕਈ ਪੁਲਿਸ ਅਫਸਰ ਜਿਹੜੇ ਮੈਨ ਬਲਾ ਕੇ ਪੁੱਛਿਆ ਵੀ ਉਹਨਾਂ ਨੂੰ ਉਹ ਕਹਿੰਦੇ ਅਸੀਂ ਕੀ ਕਰੀਏ ਅਸੀਂ ਜਿਹੜੇ ਅਫਸਰ ਅਸੀਂ ਕੋਈ ਥੱਲੇ ਵੇਚਦਾ ਫੜਦੇ ਆ ਉਹਨਾਂ ਨੂੰ ਅਛੜਾ ਲੈਂਦੇ ਆ ਤੇ ਕਿਉਂਕਿ ਹਲਕੇ ਇੰਚਾਰਜ ਜਿਹੜੇ ਬਲਾਏ ਉਹਨਾਂ ਦੇ ਐਮਐਲਏ ਆ ਉਹ ਆਪ ਮਹੀਨਾ ਲੈ ਜਾਂਦੇ ਨਸ਼ਾ ਵੇਚਣਾ ਖੁੱਲੀ ਛੁੱਟੀ ਦਿੱਤੀ ਹੈ ਤੇ ਇਸ ਬੰਦੇ ਨੂੰ ਵੀ ਫੜਨਾ ਤਾਂ ਇਹ ਹਾਲਾਤ ਬਣ ਗਏ ਇੰਨਾ ਵੱਡਾ ਹੌਸਲਾ ਰੋਕ ਹੋ ਗਿਆ ਕਿ ਜਿੱਥੇ ਮਰਜੀ ਜਾ ਕੇ ਗ੍ਰਨੇਡ ਸੁੱਟ ਦੇ। ਦੇਖੋ ਜਦੋਂ ਕਸ਼ਮੀਰੀ ਕਾਲੀ ਦਲ ਭਾਜੀਪੀ ਦਾ ਰਾਜ ਸੀ ਉਦੋਂ ਤੁਸੀਂ ਦੇਖਿਆ ਕਿੰਨੇ ਕਿਵੇਂ ਅਸੀਂ ਸਟਰੋਂਗਲੀ ਕੰਟਰੋਲ ਕੀਤਾ ਸੀ ਸਾਰਾ ਕੁਝ। ਆਪ ਪਿਛਲੇ 10 ਸਾਲਾਂ 'ਚ ਦੇਖਿਆ ਹੌਲੀ-ਹੌਲੀ ਖਰਾਬ ਹੁੰਦਾ ਗਿਆ। ਪਰ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਚੀਫ ਮਿਨਿਸਟਰ ਸੀ ਉਦੋਂ ਵੀ ਉਹ ਚੀਫ ਮਿਨਿਸਟਰ ਨਹੀਂ ਸੀ ਉਹ ਤਾਂ ਘਰੋਂ ਨਿਕਲੇ ਨਹੀਂ। ਉਹਦੇ ਬਾਅਦ ਡਿਗਰੇਡੇਸ਼ਨ ਹੋਣਾ ਵਾਲਾ ਤਾਂ ਜਮੇ ਪੱਠਾ ਬਾਤਾ ਜੀ ਨੇ। ਤੋ ਹੁਣ ਆ ਮੈਨੂੰ ਤਾਂ ਡਰ ਲੱਗਦਾ ਕਿ ਕਹ ਜੀ ਹਾਲਾਤ ਇਹਨੇ ਬਣਾਈ ਜਾਂਦੇ ਐ ਪਤਾ ਨਹੀਂ ਕਿੱਥੇ ਲੈ ਕੇ ਜਾਣਗੇ ਬੰਕ ਮੁੱਚੀ ਦੂਰੀ ਦੇ ਉੱਤੇ ਪੁਲਿਸ ਆਇਆ ਤੇ ਮੇਰੇ ਵੀ ਉਹੀ ਪਾਤਾ ਤੁਸੀਂ ਹੈਰਾਨ ਰਹਿ ਜਾਓਗੇ ਮੇਰੇ ਤੇ ਜਿਹੜਾ ਹਮਲਾ ਹੋਇਆ ਤੁਸੀਂ ਗੱਲ ਕਰ ਮੇਰੇ ਤੇ ਹਮਲਾ ਹੋਇਆ ਕਮਿਸ਼ਨਰ ਵੀ ਆਇਆ ਉੱਥੇ ਪਤਾ ਕਰ ਲੈ ਤੁਸੀਂ ਕਰ ਦੋ ਜੀ ਨਹੀਂ ਛੱਡ ਦੇ ਸਰ ਅੰਮਰਸਰ ਜਦੋਂ ਮੇਰੇ ਕਮਣਾ ਹੋਇਆ ਮੈਂ ਅੰਮਰਸਰ ਸਗਾ 3 ਘੰਟੇ ਬੈਠਾ ਰਿਹਾ ਉੱਥੇ ਉੱਥੇ ਗੁਰਬੀ ਕਮਿਸ਼ਨਰ ਨਹੀਂ ਆਇਆ ਉਸ ਤੱਕ ਤੁਸੀਂ ਦੇਖੋ ਹਾਲਾਤ ਦੇਖੋ ਕਹਿ ਜੀਏ ਤੁਸੀਂ ਦੇਖੋ ਕਮਿਸ਼ਨਰ ਨਹੀਂ ਆਇਆ ਦੂਜੀ ਗੱਲ ਜਿਹਦੇ ਤੇ ਉਹ ਜਿਹਦੇ ਪਰਚਾ ਦਿੱਤਾ ਹੈ ਪਰਚਾ ਵੀ ਇਹਨਾਂ ਨੇ ਕੀਤਾ ਕਿ ਹੱਥੋਂ ਮੱਤੀ ਹੋਈ ਉਹਦੇ ਦਾ ਗੋਲੀ ਚੱਲ ਗਈ ਸ਼ਰੇਆਮ ਬੰਦਾ ਆਇਆ ਉਹ ਕਹਿ ਰਿਹਾ ਕਿ ਮੈਂ ਮਾਰਨ ਵਾਸਤੇ ਆਇਆ ਤੇ ਪਰਚੇ ਚ ਉਹਨਾਂ ਨੇ ਦਿੱਤਾ ਹੀ ਨਹੀਂ ਤੇ ਬੇਲ ਵੀ ਕਰਾਤੀ ਉਹਦੀ ਐ ਐ ਜੇ ਸਰਕਾਰ ਅਚ ਹੋਇਆ ਤੇ ਨਾਲੇ ਵੱਡੀ ਗੱਲ ਹੈ ਕਹਿਣੀ ਹੈ ਮੈਨੂੰ ਅੱਜ ਤੱਕ ਮੇਰੇ ਤੇ ਹਮਲਾ ਹੋਇਆ ਨਾ ਚਲਾਨ ਪੇਸ਼ ਹੋ ਗਿਆ ਮੇਰਾ ਬਿਆਨ ਨਹੀਂ ਨਹੀਂ ਕੋਈ ਗੱਲ ਲੈਣਾ ਹੈ ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਲੈਣਾ ਮੇਰੇ ਸਿਕਿਉਰਿਟੀ ਦੇ ਆਫਸਰ ਹੈ ਉਹ ਨਾਦਾ ਨਹੀਂ ਬਿਆਨ ਲਿੱਤਾ ਤੇ ਫਿਰ ਇਨਵੈਸਟੀਗੇਸ਼ਨ ਕੀ ਹੈ ਮੈਂ ਤਾਂ ਪਹਿਲਾ ਕੇਸ ਹੈ ਜਿੱਥੇ ਜਿਹਦੇ ਤੇ ਹਮਲਾ ਹੋਇਆ ਉਹਦਾ ਬਿਆਨ ਹੀ ਨਹੀਂ ਹੋਇਆ ਬਿਆਨ ਦਾ ਸੀਨ ਕੀ ਚੀਜ਼ਾਂ ਨੂੰ ਸਾਰਾ ਬਿਆਨ ਦਾ ਸੀਨ ਆ ਸਾਰੇ ਕ੍ਰਿਮੀਨਲ 엘ਮੈਂਟ ਸਹੀ ਬਣੇ ਤੇ ਆਮ ਆਦਮੀ ਪਾਰਟੀ ਜਿੰਨੇ ਵੀ ਕ੍ਰਿਮੀਨਲ 엘ਮੈਂਟ ਸੀ ਸਾਰੇ ਆਮ ਆਦਮੀ ਪਾਰਟੀ ਚ ਆ ਗਏ ਉਹਨਾਂ ਨੇ ਬਦਲਾਅ ਦਾ ਨਾਂ ਦੇ ਕੇ ਉਹਨਾਂ ਨੇ ਕਬਜ਼ਾ ਪੰਜਾਬ 'ਤੇ ਕਰ ਲਿਆ ਤੇ ਅੱਜ ਪੰਜਾਬ ਨੂੰ ਲੁੱਟ ਰਿਹਾ ਤੇ ਪੰਜਾਬ ਦੀ ਸਿਚੁਏਸ਼ਨ ਖਰਾਬ ਕਰ ਰਿਹਾ। ਉਹ ਦੱਸ ਰਹੇ ਨੇ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਬਲਾਕ ਬਣੇ ਆ ਜਿਸ ਤਰੀਕੇ ਦੇ ਪੰਜਾਬ ਮਕਾਮ ਤੇ ਪਹੁੰਚ ਗਿਆ ਉਹਦਾ ਕੋਈ ਮਕਾਮ ਤਾਂ ਤੁਸੀਂ ਸਾਰੇ ਜਾਣਦੇ ਹੋ। ਮੈਨੂੰ ਕਹਿਣ ਦੀ ਲੋੜ ਨਹੀਂ ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਦੇਖੋ। ਮੈਂ ਕਹਿੰਦਾ ਫਿਰ ਵੀ ਹੱਥ ਜੋੜ ਕੇ ਪੰਜਾਬੀ ਵ்கੜਨ ਪਚਾਲੀ ਆ ਆਪਾਂ। ਪੰਜਾਬ ਜੇ ਅਜੇ ਲੋਕ ਰਹਿਣਗੇ ਐ ਜੀ ਸਰਕਾਰਾਂ ਰਹਿਣਗੀਆਂ ਤੇ ਪੰਜਾਬ ਬਹੁਤ ਪਛੇ ਚਲੇ ਜਾਓ ਥੈਂਕ ਯੂ 25 25 ਦਿਨ ਥੈਂਕ ਯੂ ਤੁਸੀਂ ਇਕੱਲੇ ਇੱਥੇ ਨਹੀਂ ਤੁਸੀਂ ਥਾਣਿਆਂ ਤੇ ਕ੍ਰਿਮੀਨਲ ਅਟੈਕ ਹੋਇਆ 15 ਤੇ ਗ੍ਰੇਵਲ ਅਟੈਕ ਹੋ ਰਿਹਾ ਤੇ ਤੁਸੀਂ ਦੇਖੋ ਲੀਡਰਸ਼ਿਪ ਤੇ ਹੁਣ ਹੋਣ ਲੱਗ ਕੇ ਫਿਰ ਬਚਿਆ ਕੀ ਹੈ ਠੀਕ ਸ ਹੈ ਥੈਂਕ ਯੂ ਵੀਰ ਬਾਦਲ ਐਸ ਵਕਤ ਜਿਹੜਾ ਕਿ ਉਹ ਗੱਲ ਬਾਤ ਐਸ ਵਕਤ ਜਿਹੜ ਨੇ ਕਿ ਉਹ ਕਰਦੇ ਪਏ ਨੇ ਐਸ ਵਕਤ ਦੀ ਤਸਵੀਰ ਜਿਹੜੀ ਹੈ ਕਿ ਕਿਦਾਂ